ਕੇਤਾ ਸਮੁੰਦ ਸਾਗਰ ਨੀਰ ਭਰਿਆ, ਕੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬਦੇ ਪੱਥਰ ਤਾਰੇ। ਦੀਦਨ ਅਦਬ ਚਵਰ ਛਤਰ ਤਖਤ ਦੇ ਮਾਲਕ, ਮਿਹਰ ਰਾਮਤਾਂ ਦੇ ਸਾਈਂ, ਦਇਆ ਦੇ ਖਜ਼ਾਨੇ, ਕਲਯੁਗ ਦੇ ਜਹਾਜ਼, ਬਾਣੀ ਕੇ ਬੋਹਿਥੇ ਸ਼ਬਦਾ ਅਵਤਾਰ, ਸਾਂਝੀ ਵਾਲਤਾ ਦੇ ਪੈਗੰਬਰ, ਗਰੀਬ ਨਿਵਾਜ ਪਿਤਾ, ਜੁਗੋ ਜੁਗ ਅਟਲ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਰਗਾਹ ਦੇ ਵਿੱਚ ਸੁਭਾਏਮਾਨ ਗੁਰੂ ਕੀ ਸਾਜੀ ਤੇ ਨਿਵਾਜੀ ਸਾਧ ਸੰਗਤ, ਆਪਣੀ ਆਪਣੀ ਰਸਨਾ ਨੂੰ ਪਵਿੱਤਰ ਕਰੋ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੁੱਚੀਆਂ ਸੰਗਤਾਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹਾਦਤ ਦੇ ਇਤਿਹਾਸ ਨੂੰ ਸਰਵਣ ਕਰ ਰਹੇ ਹਾਂ। ਕੀ ਕਾਰਨ ਸੀ ਸਤਿਗੁਰਾਂ ਦੇ ਸ਼ਹਾਦਤ ਹੋਣ ਦੇ? ਸਭ ਤੋਂ ਵੱਡਾ ਕਾਰਨ ਚੰਦੂ ਰਿਹਾ, ਜਿਸ ਨੇ ਸਤਿਗੁਰ ਸਾਹਿਬ ਮਹਾਰਾਜ ਨੂੰ ਸ਼ਹੀਦ ਕੀਤਾ ਹੈ। ਚੰਦੂ ਦੀ ਬੇਟੀ ਦਾ ਸਾਕ ਜਦੋਂ ਸਤਿਗੁਰਾਂ ਨੇ ਮੋੜ ਦਿੱਤਾ, ਚੰਦੂ ਨੇ ਦੁਬਾਰਾ ਕੁਝ ਬ੍ਰਾਹਮਣ ਜਿਹੜੇ ਨੇ ਸਤਿਗੁਰ ਜੀ ਦੇ ਦਰਬਾਰ ਤੇ ਭੇਜੇ, ਕੁਝ ਸ਼ਗਨ ਭੇਜਿਆ ਤੇ ਇੱਕ ਚਿੱਠੀ ਵੀ ਭੇਜੀ ਹੈ, ਜਿਹਦੇ ਵਿੱਚ ਉਸ ਨੇ ਲਿਖਿਆ ਹੈ ਕਿ ਇਹੋ ਜਿਹੀ ਗੱਲ ਮੈਂ ਕੋਈ ਨਹੀਂ ਕੀਤੀ ਜਿਹਦਾ ਗਿਲਾ ਕਰਕੇ ਆਪ ਜੀ ਮੇਰੀ ਧੀ ਦਾ ਰਿਸ਼ਤਾ ਤੋੜ ਰਹੇ ਹੋ ਆਪਣੇ ਪੁੱਤਰ ਦੇ ਨਾਲ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਇਹ ਡੈਪੂਟੇਸ਼ਨ ਆਇਆ। ਇਹਨਾਂ ਨੇ ਸਤਿਗੁਰੂ ਸਾਹਿਬ ਮਹਾਰਾਜ ਨੂੰ ਚੰਦੂ ਦੇ ਵੱਲੋਂ ਜੋ ਵੀ ਗੱਲ ਹੈ, ਜੋ ਉਸਨੇ ਇਹਨਾਂ ਨੂੰ ਸਿਖਾ ਕੇ ਭੇਜਿਆ ਸੀ, ਉਹ ਸਾਰੀ ਦੀ ਸਾਰੀ ਕੀਤੀ ਹੈ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਿਲਾਂ ਦੀ ਦਾਲਣ ਵਾਲੇ ਮਹਾਰਾਜ ਕਹਿਣ ਲੱਗੇ, ਭਾਈ ਅਸੀਂ ਰਿਸ਼ਤਾ ਤੋੜਦੇ ਹਾਂ, ਸੰਗਤ ਦੇ ਕਹਿਣ ਦੇ ਉੱਤੇ ਅਸੀਂ ਇਹ ਰਿਸ਼ਤਾ ਤੋੜਿਆ ਹੈ ਤੇ ਸੰਗਤ ਦਾ ਕਿਹਾ ਸਿਰ ਮੱਥੇ, ਆਪਾਂ ਉਸ ਨੂੰ ਕਦੇ ਵੀ ਝੁਠਲਾ ਨਹੀਂ ਸਕਦੇ, ਉਹਨਾਂ ਦਾ ਕਿਹਾ ਮੋੜ ਨਹੀਂ ਸਕਦੇ। ਸੋ ਚੰਦੂ ਨੂੰ ਕਹਿ ਦਿਓ ਜੇ ਇਹ ਰਿਸ਼ਤਾ ਹੁਣ ਕਦਾਚਿਤ ਵੀ ਨਹੀਂ ਹੋਣਾ, ਚਾਹੇ ਉਹ ਜਿੰਨੇ ਮਰਜ਼ੀ ਯਤਨ ਕਰ ਲਵੇ। ਜਾਂਦੇ ਹੋਏ ਬ੍ਰਾਹਮਣ ਸਤਿਗੁਰਾਂ ਨੂੰ ਧਮਕੀ ਲਾ ਗਏ, ਕਹਿਣ ਲੱਗੇ ਰਿਸ਼ਤਾ ਤੇ ਤੁਹਾਨੂੰ ਕਰਨਾ ਹੀ ਪੈਣਾ ਹੈ, ਜੇ ਹੁਣ ਸ਼ਗਨ ਲੈ ਲਓਗੇ ਤੇ ਚੰਗੀ ਗੱਲ ਹੈ, ਨਹੀਂ ਤਾਂ ਸ਼ਗਨ ਦੇਣਾ ਸਾਨੂੰ ਆਉਂਦਾ ਹੈ, ਤਰੀਕੇ ਹੋਰ ਵੀ ਵਰਤੇ ਜਾ ਸਕਦੇ ਨੇ। ਗੁਰੂ ਅਰਜਨ ਦੇਵ ਸਾਹਿਬ ਜੀ, ਸਤਿਗੁਰੂ ਸਾਹਿਬ ਮਹਾਰਾਜ ਜੀ ਕਹਿੰਦੇ ਤੁਸੀਂ ਤਰੀਕੇ ਵਰਤ ਕੇ ਦੇਖ ਲਓ, ਪਰ ਸ਼ਗਨ ਅਸੀਂ ਨਹੀਂ ਅਪਣਾਵਾਂਗੇ। ਇਧਰ ਚੰਦੂ ਸਤਿਗੁਰੂ ਜੀ ਦੇ ਨਾਲ ਕੌੜ ਖਾਂਦਾ ਪਿਆ ਸੀ, ਉਧਰ ਪ੍ਰਿਥੀ ਚੰਦ ਨੂੰ ਪਤਾ ਲੱਗਾ ਕਿ ਚੰਦੂ ਜਿਹੜਾ ਹੈ ਉਹਦੀ ਧੀ ਦਾ ਰਿਸ਼ਤਾ ਸਤਿਗੁਰਾਂ ਨੇ ਮੋੜ ਦਿੱਤਾ ਹੈ। ਤੁਰੰਤ ਪ੍ਰਿਥੀ ਚੰਦ ਆਪਣੇ ਕੰਮਾਂ ਨੂੰ ਸਮੇਟਦਿਆਂ ਹੋਇਆਂ ਦਿੱਲੀ ਜਾ ਪਹੁੰਚਿਆ। ਦਿੱਲੀ ਜਾ ਕਰਕੇ ਉਸਨੇ ਚੰਦੂ ਨਾਲ ਮੁਲਾਕਾਤ ਕੀਤੀ। ਕਹਿੰਦਾ, ਉਹ ਭਲਿਆ, ਵੈਰੀ ਦਾ ਵੈਰੀ ਮਿੱਤਰ ਹੁੰਦਾ ਹੈ, ਮੈਂ ਤੇਰਾ ਸਭ ਤੋਂ ਵੱਡਾ ਮਿੱਤਰ ਹਾਂ, ਕਿਉਂਕਿ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨਾਲ ਮੇਰਾ ਪੁਰਾਣਾ ਵੈਰ ਹੈ, ਮੇਰੀ ਤਾਂ ਗੁਰਤਾ ਗੱਦੀ ਉਹਨਾਂ ਨੇ ਖੋਹੀ ਹੋਈ ਹੈ। ਸੋ ਇਸ ਕਰਕੇ ਆਪਾਂ ਦੋਵੇਂ ਮਿੱਤਰ ਬਣ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਕੀਤੇ ਹੋਏ ਉਹਨਾਂ ਦੇ ਕਰਮਾਂ ਦੀ ਸਜ਼ਾ ਜ਼ਰੂਰ ਦਿਆਂਗੇ। ਦੋਨੋਂ ਇਕੱਠੇ ਹੋ ਗਏ, ਦੋਨਾਂ ਨੇ ਆਪਸ ਦੇ ਵਿੱਚ ਸੁਲ੍ਹਾ ਸਫਾਈਆਂ ਕੀਤੀਆਂ, ਕਈ ਮੁਲਾਕਾਤਾਂ ਇਹਨਾਂ ਦੀਆਂ ਦਿੱਲੀ ਵਿੱਚ ਹੋਈਆਂ। ਪ੍ਰਿਥੀ ਚੰਦ ਚੰਦੂ ਨੂੰ ਹੋਰ ਭੜਕਾਉਂਦਾ ਹੈ। ਚੰਦੂ ਉਹ ਸਮੇਂ ਦਿੱਲੀ ਦੇ ਵਿੱਚ ਸੁਲਹੀ ਖਾਂ ਦਿੱਲੀ ਦੇ ਵਿੱਚ ਆਇਆ ਹੋਇਆ ਸੀ, ਚੰਗਾ ਵਾਕਫ ਸੀ ਚੰਦੂ ਦਾ। ਪ੍ਰਿਥੀ ਚੰਦ ਵੀ ਸੁਲਹੀ ਖਾਂ, ਜੋ ਕਿ ਸੁਲਹੀ ਖਾਂ ਦਾ ਭਣਵਈਆ ਸੀ, ਉਸ ਦੇ ਨਾਲ ਮੁਲਾਕਾਤ ਕਰਦਾ ਹੈ। ਫਿਰ ਤਾਂ ਪੂਰੀ ਚੰਡਾਲ ਚੌਂਕੜੀ ਜਿਹੜੀ ਹੈ ਗੁਰੂ ਅਰਜਨ ਦੇਵ ਮਹਾਰਾਜ ਦੇ ਬਰਖਲਾਫ ਤਾਨਾ ਪੇਟੀ ਜਿਹੜੀ ਹੈ, ਤਾਨਾ ਬੂਨਾ ਜਿਹੜਾ ਹੈ ਉਹ ਇਕੱਠਾ ਕਰਨਾ ਸ਼ੁਰੂ ਕਰ ਦਿੰਦੀ ਹੈ। ਭਾਵ ਕਿ ਹੁਣ ਸਾਜ਼ਿਸ਼ਾਂ ਦਾ ਦੌਰ ਸ਼ੁਰੂ ਹੋ ਗਿਆ ਹੈ। ਪ੍ਰਿਥੀ ਚੰਦ ਨੇ ਸੁਲਭੀ ਖਾਨ ਨੂੰ ਆਖਿਆ ਕਿ ਭਾਈ, ਮੇਰੀ ਜਾਇਦਾਦ ਸਤਿਗੁਰੂ ਸਾਹਿਬ ਮਹਾਰਾਜ ਨੇ ਨੱਪ ਲਈ ਹੈ, ਸਿੱਖੀ ਸੇਵਕੀ ਨੱਪ ਲਈ ਹੈ, ਸਾਨੂੰ ਚਾਹੀਦਾ ਹੈ ਸਿੱਖੀ ਸੇਵਕੀ ਅਤੇ ਜਾਇਦਾਦ ਅੱਧੀ ਅੱਧੀ ਹੋ ਜਾਏ। ਇਹ ਚੰਡਾਲ ਚੌਂਕੜੀ ਦੇ ਕਹਿਣ ਦੇ ਉੱਤੇ ਸੁਲਭੀ ਖਾਂ ਇੱਕ ਜੋ ਅਰਜ਼ੀ ਹੈ ਸਰਕਾਰੀ ਦਰਬਾਰੇ ਲਿਖ ਕੇ ਲਾਉਂਦਾ ਹੈ। ਸੁਲਭੀ ਖਾਂ ਦੀ ਅਰਜ਼ੀ ਅਕਬਰ ਬਾਦਸ਼ਾਹ ਦੇ ਕੋਲ ਪਹੁੰਚੀ। ਜਦੋਂ ਅਕਬਰ ਦੇ ਕੋਲ ਇਹ ਚਿੱਠੀ ਪਹੁੰਚਦੀ ਹੈ, ਉਸ ਸਮੇਂ ਸਤਿਗੁਰੂ ਜੀ ਦਾ ਖਾਸਮ ਖਾਸ ਸੇਵਕ ਭਾਈ ਵਜੀਦ ਖਾਂ ਗੂੰਜਾ ਉੱਥੇ ਮੌਜੂਦ ਹੁੰਦਾ ਹੈ। ਵਜੀਦ ਖਾਂ ਗੂੰਜਾ ਇਹ ਚਿੱਠੀ ਨੂੰ ਪਹੁੰਚਣ ਤੱਕ ਰੋਕ ਨਹੀਂ ਸਕਿਆ, ਚਿੱਠੀ ਦੀ ਸੁਣਵਾਈ ਨੂੰ ਰੋਕ ਨਹੀਂ ਸਕਿਆ, ਪਰ ਕਿਸੇ ਹੱਦ ਤੱਕ ਉਸਨੇ ਗੁਰੂ ਅਰਜਨ ਦੇਵ ਮਹਾਰਾਜ ਦਾ ਪੱਖ ਪੂਰਦਿਆਂ ਹੋਇਆਂ ਅਕਬਰ ਨੂੰ ਸਮਝਾਇਆ। ਅਕਬਰ ਬਾਦਸ਼ਾਹ ਜਦੋਂ ਵਜ਼ੀਰ ਖਾਂ ਦੀ ਗੱਲਾਂ ਨੂੰ ਸੁਣਦਾ ਹੈ ਤੇ ਉਸਨੇ ਵਜ਼ੀਰ ਖਾਂ ਨੂੰ ਆਖਿਆ ਕਿ ਕੋਈ ਗੱਲ ਨਹੀਂ, ਆਪਾਂ ਦੋਨਾਂ ਹੀ ਭਰਾਵਾਂ ਦੀ ਸੁਲ੍ਹਾ ਸਫਾਈ ਕਰਾ ਦਿਆਂਗੇ। ਹੇਹਰ ਪਿੰਡ, ਦੂਜਾ ਕਦੇਰ ਪਿੰਡ, ਚੌਦਾਂ ਹਜ਼ਾਰ ਵੀਘੇ ਰਕਬਾ ਜ਼ਮੀਨ ਜਿਹੜੀ ਹੈ ਉਹ ਪ੍ਰਿਥੀ ਚੰਦ ਨੂੰ ਦਾਨ ਦੇ ਵਜੋਂ ਅਕਬਰ ਦੇ ਪਾਸੋਂ ਮਿਲ ਗਈ ਹੈ। ਗੁਰੂ ਅਰਜਨ ਦੇਵ ਮਹਾਰਾਜ ਦੇ ਬਰਖਲਾਫ ਜੋ ਅਰਜ਼ੀ ਹੈ ਇਸ ਨੂੰ ਵਾਪਸ ਲੈਣਾ ਪੈਣਾ ਹੈ ਅਤੇ ਜੋ ਵੀ ਮਾਮਲਾ ਹੈ ਅਗਾਂਹ ਵਾਸਤੇ ਲਿਖ ਕੇ ਦੇਣਾ ਪੈਣਾ ਹੈ ਕਿ ਸਤਿਗੁਰੂ ਸਾਹਿਬ ਮਹਾਰਾਜ ਦੇ ਨਾਲ ਮੇਰਾ ਕੋਈ ਹਿਸਾਬ ਕਿਤਾਬ ਬਾਕੀ ਨਹੀਂ ਰਹਿੰਦਾ। ਪ੍ਰਿਥੀ ਚੰਦ ਬੜਾ ਖੁਸ਼ ਹੋਇਆ ਕਿ ਚੌਦਾਂ ਹਜ਼ਾਰ ਰਕਬਾ ਜ਼ਮੀਨ ਜਿਹੜੀ ਹੈ ਉਹਦੇ ਨਾਂ ਤੇ ਬੋਲਿਆ ਕਰੇਗੀ। ਉਸਨੇ ਬਦਾਵਾ ਲਿਖ ਕੇ ਦੇ ਦਿੱਤਾ ਕਿ ਗੁਰੂ ਅਰਜਨ ਦੇਵ ਮਹਾਰਾਜ ਦੇ ਨਾਲ ਮੇਰਾ ਕੋਈ ਹਿਸਾਬ ਕਿਤਾਬ ਨਹੀਂ ਰਹਿੰਦਾ, ਗੁਰਤਾ ਗੱਦੀ ਸਤਿਗੁਰੂ ਨੂੰ ਮੁਬਾਰਕ ਹੋਏ, ਜੋ ਵੀ ਜ਼ਮੀਨ ਜਾਇਦਾਦ ਹੈ ਉਹ ਸਤਿਗੁਰੂ ਨੂੰ ਮੁਬਾਰਕ ਹੋਏ, ਮੇਰੇ ਕੋਲ ਹੁਣ ਬਹੁਤ ਵੱਡੀ ਜ਼ਮੀਨ ਆ ਗਈ ਹੈ। ਭਾਵੇਂ ਪ੍ਰਿਥੀ ਚੰਦ ਕੋਲ ਬੜੀ ਤਗੜੀ ਜ਼ਮੀਨ ਆ ਗਈ ਸੀ, ਪਰ ਪ੍ਰਿਥੀ ਚੰਦ ਸਬਰ ਦੇ ਨਾਲ ਰਹਿਣ ਵਾਲਾ ਨਹੀਂ ਸੀਗਾ। ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੰਤੋਖੀ ਨਹੀਂ ਸੀਗਾ। ਤ੍ਰਿਸ਼ਨਾ ਬੂਝੈ ਹਰ ਕੈ ਨਾਮ, ਤੇ ਪ੍ਰਭੂ ਦਾ ਨਾਮ ਤੇ ਹਿਰਦੇ ਵਿੱਚ ਵਸਦਾ ਨਹੀਂ ਸੀਗਾ, ਤੇ ਸੰਤੋਖ ਕਿੱਥੋਂ ਆਉਣਾ ਸੀਗਾ। ਇੱਕ ਦਿਨ ਪ੍ਰਿਥੀ ਚੰਦ ਘਰ ਦੇ ਵਿੱਚ ਬੈਠਾ ਹੈ, ਕਰਮੋਂ ਨੇ ਆਪ ਮੁਹਾਰੇ ਗੱਲ ਕਰ ਦਿੱਤੀ ਕਿ ਭਾਵੇਂ ਜ਼ਮੀਨ ਜਿੰਨੀ ਮਰਜ਼ੀ ਵੱਡੀ ਹੋਏ, ਪਰ ਸਿੱਖੀ ਤੇ ਸੇਵਕੀ ਗੁਰਤਾ ਗੱਦੀ ਜੇ ਮਿਲ ਜਾਂਦੀ, ਉਹਦੀ ਰੀਸ ਇਹ ਜ਼ਮੀਨ ਜਾਇਦਾਦ ਨਹੀਂ ਕਰ ਸਕਦੀ। ਫੇਰ ਕੀ ਸੀਗਾ, ਪ੍ਰਿਥੀ ਚੰਦ ਦੁਬਾਰਾ ਸਾਜ਼ਿਸ਼ਾਂ ਘਾੜਨ 'ਚ ਲੱਗ ਗਿਆ। ਉਹਨੇ ਮੁਲਾਕਾਤ ਕੀਤੀ, ਮੁਲਾਕਾਤ ਹੋਈ ਹੈ ਚੰਦੂ ਦੇ ਨਾਲ। ਕੀ ਕਰਾਂ ਮੈਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹੁਣ ਮੈਂ ਦੁਬਾਰਾ ਗੁਰੂ ਅਰਜਨ ਦੇਵ ਮਹਾਰਾਜ ਦੇ ਬਰਖਲਾਫ ਅਰਜ਼ੀ ਦੇਣਾ ਚਾਹੁੰਦਾ ਹਾਂ। ਤੇ ਪ੍ਰਿਥੀ ਚੰਦ ਨੂੰ ਚੰਦੂ ਕਹਿਣ ਲੱਗਾ, ਭਾਈ ਤੂੰ ਆਪ ਲਿਖ ਕੇ ਦੇ ਕੇ ਆਇਆ ਕਿ ਗੁਰੂ ਸਾਹਿਬ ਮਹਾਰਾਜ ਦੇ ਨਾਲ ਮੇਰਾ ਸਾਰਾ ਮਸਲਾ ਜਿਹੜਾ ਹੈ ਹੱਲ ਹੋ ਚੁੱਕਿਆ ਹੈ, ਹਿਸਾਬ ਕਿਤਾਬ ਪੂਰਾ ਹੈ, ਕਿਸੇ ਚੀਜ਼ ਦੀ ਮੈਨੂੰ ਕੋਈ ਕਮੀ ਨਹੀਂ ਗੁਰੂ ਸਾਹਿਬ ਵਾਲਾ ਰੱਖੀ ਗਈ। ਹੁਣ ਦੁਬਾਰਾ ਆਪਾਂ ਕੀ ਕਹਿ ਕੇ ਅਰਜ਼ੀ ਪਾਵਾਂਗੇ? ਤੇ ਪ੍ਰਿਥੀ ਚੰਦ ਨੇ ਦਿਮਾਗ ਲਾਇਆ, ਦਿਮਾਗ ਦਾ ਬੜਾ ਤੇਜ਼ ਸੀਗਾ। ਉਸਨੇ ਆਖਿਆ, ਆਪਾਂ ਇਹ ਕਹਿ ਦਿੰਦੇ ਆ ਕਿ ਗੁਰੂ ਅਰਜਨ ਦੇਵ ਮਹਾਰਾਜ ਨੇ ਮੇਰੇ ਪੁੱਤਰ ਨੂੰ ਗੋਦ ਲਿਆ ਹੋਇਆ ਸੀਗਾ, ਕਾਫੀ ਸਮਾਂ ਮੇਰਾ ਪੁੱਤਰ ਮਿਹਰਬਾਨ ਸਤਿਗੁਰ ਦੇ ਦਰਬਾਰ 'ਚ ਰਿਹਾ ਹੈ, ਸਤਿਗੁਰ ਦੇ ਕੋਲ ਰਿਹਾ ਹੈ। ਹੁਣ ਜਦੋਂ ਸਤਿਗੁਰ ਦੇ ਘਰ ਪੁੱਤਰ ਪੈਦਾ ਹੋ ਗਿਆ ਤੇ ਉਹਨਾਂ ਨੇ ਮੇਰੇ ਪੁੱਤਰ ਨੂੰ ਮੈਨੂੰ ਸੌਂਪ ਦਿੱਤਾ ਹੈ। ਕਦੇ ਸੋਚਿਆ ਸੀ, ਕਦੇ ਕਹਿੰਦੇ ਹੁੰਦੇ ਸਨ ਗੁਰਤਾ ਗੱਦੀ ਮਿਹਰਬਾਨ ਨੂੰ ਦਿਆਂਗੇ, ਹੁਣ ਕਹਿਣਾ ਤੇ ਬੜੇ ਦੂਰ ਦੀ ਗੱਲ ਹੈ, ਹੁਣ ਤਾਂ ਕਦੇ ਖਿਆਲ ਵਿੱਚ ਵੀ ਨਹੀਂ ਲਿਆਉਂਦੇ ਇਸ ਗੱਲ ਨੂੰ। ਗੁਰਤਾ ਗੱਦੀ ਹੁਣ ਤਾਂ ਇਹਨਾਂ ਨੇ ਆਪਣੇ ਪੁੱਤਰ ਨੂੰ ਦੇ ਦੇਣੀ ਹੈ, ਜੋ ਕਿ ਪਹਿਲਾਂ ਕਿਹਾ ਜਾਂਦਾ ਸੀ ਮਿਹਰਬਾਨ ਨੂੰ ਦਿਆਂਗੇ। ਇਹ ਅਰਜ਼ੀ ਜਿਹੜੀ ਹੈ ਦੁਬਾਰਾ ਜਾ ਕੇ ਸਰਕਾਰ ਦਰਬਾਰੇ ਲੱਗ ਗਈ ਹੈ। ਮਿਹਰਬਾਨ ਦਾ ਦਾਅਵਾ ਕੀਤਾ ਗਿਆ ਹੈ ਕਿ ਮਿਹਰਬਾਨ ਗੁਰੂ ਬਣਨਾ ਚਾਹੀਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੇ ਮਿਹਰਬਾਨ ਨੂੰ ਗੁਰੂ ਨਹੀਂ ਬਣਾਉਂਦੇ ਤੇ ਸਿੱਖੀ ਸੇਵਕੀ ਗੁਰਿਆਈ ਦੀਆਂ ਜ਼ਿੰਮੇਵਾਰੀਆਂ ਅੱਧੀਆਂ ਅੱਧੀਆਂ ਹੋਣਗੀਆਂ, ਜ਼ਮੀਨਾਂ ਅੱਧੀਆਂ ਅੱਧੀਆਂ ਹੋਣਗੀਆਂ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਫਿਰ ਭਾਵੇਂ ਗੁਰੂ ਬਣ ਜਾਣ, ਮੈਨੂੰ ਇਹਦੇ ਵਿੱਚ ਕੋਈ ਵੀ ਸ਼ੰਕਾ ਨਹੀਂ ਰਹੇਗਾ। ਅਕਬਰ ਦੇ ਕੋਲ ਵਜੀਦ ਖਾਂ ਸੀ, ਵਜੀਦ ਖਾਂ ਗੂੰਜਾ ਤੇ ਅਕਬਰ ਦਿੱਲੀ ਵੱਲੋਂ ਚਲੇ ਗਏ। ਇਧਰ ਸਰਕਾਰ ਇਹ ਦਰਬਾਰੇ ਕੋਈ ਬਾਦਸ਼ਾਹ ਨਹੀਂਗਾ। ਬੜੀ ਤੇਜ਼ੀ ਦੇ ਨਾਲ ਸੁਲਹੀ ਖਾਂ ਚੰਦੂ ਛਲ ਬਲ ਕਰਕੇ ਇੱਕ ਵੱਡੀ ਅਦਾਲਤ ਤਿਆਰ ਕਰਵਾਉਂਦੇ ਨੇ ਤੇ ਵੱਡੀ ਅਦਾਲਤ ਦੇ ਵਿੱਚ ਡਿਗਰੀ ਕਰਵਾ ਕੇ ਸੁਲਭੀ ਖਾਂ ਨੂੰ, ਜੋ ਕਿ ਸੁਲਹੀ ਖਾਂ ਦਾ ਭਤੀਜਾ ਸੀਗਾ, ਉਸ ਨੂੰ ਉੱਥੇ ਵੱਡੀ ਗਿਣਤੀ ਦੇ ਵਿੱਚ ਮੁਖਤਿਆਰੀ ਦੇ ਦਿੰਦੇ ਹਨ। ਸੁਲਹੀ ਖਾਂ ਤੁਰੰਤ ਆਪਣੇ ਭਤੀਜੇ ਸੁਲਭੀ ਖਾਂ ਨੂੰ ਹੁਕਮ ਜਾਰੀ ਕਰ ਦਿੰਦਾ ਹੈ ਕਿ ਜਾ ਕੇ ਚੱਕ ਰਾਮਦਾਸਪੁਰ ਸਿੱਖੀ ਸੇਵਕੀ ਨੂੰ ਵੰਡਾ ਦਿਓ, ਜਾਇਦਾਦ ਨੂੰ ਵੰਡਾ ਦਿਓ, ਅੱਧੀ ਮਿਹਰਬਾਨ ਨੂੰ ਦੇ ਦਿਓ ਤੇ ਅੱਧੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਦੇ ਦਿਓ। ਇਹ ਅਕਬਰ ਦੀ ਗੈਰ ਹਾਜ਼ਰੀ ਦੇ ਵਿੱਚ ਹੋਇਆ ਫੈਸਲਾ ਹੈ, ਕਿਉਂਕਿ ਅਕਬਰ ਉੱਥੇ ਮੌਜੂਦ ਨਹੀਂ ਸੀਗਾ ਤੇ ਉਹਦੇ ਜਾਣ ਪਿੱਛੇ ਅਦਾਲਤੀ ਜੋ ਪੇਸ਼ਕਸ਼ੀ ਸੀਗੀ, ਜੋ ਕਾਰਵਾਈ ਹੁੰਦੀ ਸੀਗੀ, ਉਹ ਵੱਡਾ ਜਿਹੜਾ ਪੜ੍ਹਿਆ ਲਿਖਿਆ ਫਾਰਸੀ ਦਾ ਕੋਈ ਵੱਡਾ ਜਰਨੈਲ ਹੁੰਦਾ ਸੀ, ਉਹਦੇ ਹੱਥੇ ਹੋਇਆ ਕਰਦੀ ਸੀ। ਕਾਗਜ਼ੀ ਗਲਤੀਆਂ ਕਰਕੇ ਸੁਲਹੀ ਖਾਨ ਨੂੰ ਵੱਡਾ ਅਫਸਰ ਨਿਯੁਕਤ ਕਰਾ ਕੇ, ਜਰਨੈਲ ਨਿਯੁਕਤ ਕਰਾ ਕੇ ਇਹ ਫੈਸਲਾ ਇੱਕ ਤਰਫਾ ਲੈ ਲਿਆ ਗਿਆ ਤੇ ਵੱਡੀ ਫੌਜ ਸੁਲਭੀ ਖਾਂ ਦੇ ਹੱਥੋਂ ਜਿਹੜੀ ਪੰਜ ਹਜ਼ਾਰ ਤੋਂ ਕਿਤੇ ਵੱਧ ਹੈ, ਸਤਿਗੁਰੂ ਜੀ ਦੇ ਬਰਖਲਾਫ ਚੜਾ ਦਿੱਤੀ ਗਈ। ਦਿੱਲੀ ਤੋਂ ਫੌਜ ਰਵਾਨਾ ਹੋਈ ਤੇ ਦੋ ਤਿੰਨ ਦਿਨ ਦਿੱਲੀ ਫੌਜ ਰੁਕੀ ਹੈ। ਫੌਜੀ ਆਪਸ 'ਚ ਗੱਲਾਂ ਪਏ ਕਰਦੇ ਨੇ ਕਿ ਅਸੀਂ ਗੁਰੂ ਅਰਜਨ ਦੇਵ ਮਹਾਰਾਜ ਦੀ ਸਿੱਖੀ ਸੇਵਕੀ ਵੰਡਾਉਣੀ ਹੈ, ਚੱਕ ਰਾਮਦਾਸਪੁਰ ਚੱਕ ਨਾਨਕੀ ਜਾ ਰਹੇ ਹਾਂ ਤੇ ਹੁਣ ਉੱਥੇ ਜਾ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਦੀ ਜਾਇਦਾਦ ਅਤੇ ਸਿੱਖੀ ਸੇਵਕੀ ਵੰਡੀ ਜਾਏਗੀ, ਅੱਧੀ ਮਿਹਰਬਾਨ ਨੂੰ ਤੇ ਅੱਧੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਮਿਲੇਗੀ। ਜੇ ਸਤਿਗੁਰੂ ਜੀ ਨਹੀਂ ਮੰਨਦੇ ਤੇ ਫਿਰ ਸਤਿਗੁਰੂ ਸਾਹਿਬ ਮਹਾਰਾਜ ਨੂੰ ਉਹਨਾਂ ਦੇ ਇਹਨਾਂ ਕਰਮਾਂ ਦੇ ਕਰਕੇ ਸਜ਼ਾ ਵੀ ਦਿੱਤੀ ਜਾਏਗੀ। ਤੁਰੰਤ ਸਿੱਖ ਜਿਹੜੇ ਸਨ ਗੁਰੂ ਅਰਜਨ ਦੇਵ ਮਹਾਰਾਜ ਦੇ ਘਰ ਵਿੱਚ ਪਹੁੰਚੇ। ਮਹਾਰਾਜ, ਵੱਡੀ ਸੈਨਾ ਚੜ੍ਹ ਕੇ ਆ ਰਹੀ ਹੈ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਪਰਮੇਸ਼ਰ ਰੱਖੇਗਾ। ਇਧਰ ਪ੍ਰਿਥੀ ਚੰਦ ਨੂੰ ਪਤਾ ਲੱਗਾ ਕਿ ਮੇਰੇ ਮਨਸੂਬੇ ਕਾਮਯਾਬ ਹੋਏ ਹਨ। ਸੁਲਭੀ ਖਾਂ, ਸੁਲਹੀ ਖਾਂ ਦਾ ਭਤੀਜਾ ਵੱਡੀ ਸੈਨਾ ਲੈ ਕੇ ਆ ਰਿਹਾ ਹੈ। ਸੁਲਹੀ ਖਾਂ ਦੇ ਕਹਿਣ ਦੇ ਉੱਤੇ ਬੜਾ ਖੁਸ਼ ਹੋਇਆ। ਕਰਮੋਂ ਨੇ ਪੂਰੇ ਕੇਹਰ ਪਿੰਡ ਅਤੇ ਕਦੇਰ ਪਿੰਡ, ਹੇਹਰ ਪਿੰਡ, ਬਡਾਲੇ ਵਿੱਚ ਲੱਡੂ ਵੰਡਾਏ ਹਨ। ਬੜੀ ਖੁਸ਼ੀ ਦੇ ਨਾਲ ਨੱਚਦੀ ਟੱਪਦੀ ਹੈ, ਆਪ ਘਰਾਂ ਘਰਾਂ ਜਾ ਕੇ ਲੱਡੂ ਵੰਡਦੀ ਹੈ ਕਿ ਹੁਣ ਕੁਝ ਹੀ ਦਿਨ ਰਹਿੰਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਦੀ ਸਿੱਖੀ ਸੇਵਕੀ ਗੁਰਿਆਈ ਅੱਧੀ ਅੱਧੀ ਵੰਡੀ ਜਾਏਗੀ। ਉਧਰ ਸੁਲਭੀ ਖਾਂ ਸਿੱਖੀ ਵੰਡਾਉਣ ਦਾ ਬਹਾਨਾ ਲੈ ਕਰਕੇ ਚੰਦੂ ਦੇ ਕਹਿਣ ਦੇ ਉੱਤੇ ਸਤਿਗੁਰ ਦੇ ਉੱਤੇ ਵਾਰ ਕਰਨ ਲਈ ਆ ਰਿਹਾ ਸੀ। ਨੀਅਤ ਸਿੱਖੀ ਸੇਵਕੀ ਵੰਡਾਉਣ ਦੀ ਨਹੀਂ ਸੀ, ਨੀਅਤ ਸੀ ਸਤਿਗੁਰੂ ਸਾਹਿਬ ਮਹਾਰਾਜ ਨੂੰ ਮਾਰਨ ਦੀ, ਗੁਰੂ ਘਰ ਨੂੰ ਢਾਹ ਲਾਉਣ ਦੀ। ਸਿੱਖਾਂ ਤਿਆਰੀ ਕਰ ਲਈ। ਭਾਈ ਬਿਧੀ ਚੰਦ, ਭਾਈ ਕਲਿਆਣਾ, ਭਾਈ ਸਿੱਲੋ ਕਦਾਰਾ, ਭਾਈ ਮੁਕੰਦਾ, ਭਾਈ ਕਾਲਾ, ਭਾਈ ਬਹਿਲੋ, ਭਾਈ ਭਗਤੂ, ਭਾਈ ਗੁਰਦਾਸ ਜੀ ਅਤੇ ਆਦਿਕ ਬੜੇ ਸਿੱਖ ਤਿਆਰ ਹੋ ਗਏ ਤੇ ਸਤਿਗੁਰੂ ਸਾਹਿਬ ਮਹਾਰਾਜ ਦੇ ਕੋਲ ਗਏ। ਮਹਾਰਾਜ, ਸੁਲਭੀ ਖਾਂ ਕਪਟ ਨਾਲ ਭਰਿਆ ਆ ਰਿਹਾ ਜੇ, ਇਹ ਸਿੱਖੀ ਸੇਵਕੀ ਵੰਡਾਉਣ ਨਹੀਂ ਆ ਰਿਹਾ, ਗੁਰਤਾ ਗੱਦੀ ਵੰਡਾਉਣ ਨਹੀਂ ਆ ਰਿਹਾ, ਤੁਹਾਡੇ ਉੱਤੇ ਘਾਤ ਹੈ, ਤੁਹਾਨੂੰ ਮਾਰਨ ਦੀ ਸਾਜ਼ਿਸ਼ ਹੈ, ਆਉਂਦਿਆਂ ਇਹਨਾਂ ਜੰਗ ਸ਼ੁਰੂ ਕਰ ਦੇਣਾ ਹੈ, ਆਪਾਂ ਨੂੰ ਕਿਸੇ ਤਰੀਕੇ ਦੇ ਨਾਲ ਇਹਨਾਂ ਦਾ ਮੁਕਾਬਲਾ ਕਰਨ ਦੀ ਤਿਆਰੀ ਕਰਨੀ ਚਾਹੀਦੀ ਹੈ। ਮਹਾਰਾਜ ਕਹਿੰਦੇ ਸ਼ਾਂਤ ਰਹੋ, ਮੁਕਾਬਲੇ ਦੀ ਲੋੜ ਨਹੀਂ, ਜਦ ਮੁਕਾਬਲਾ ਕਰਨ ਦੀ ਲੋੜ ਹੋਏਗੀ ਕਹਿ ਦਿਆਂਗੇ, ਹਾਲੇ ਸਾਡਾ ਨਾਰਾਇਣ ਪ੍ਰਮਾਤਮਾ ਹੈ, ਉਹ ਆਪੇ ਰਾਖੀ ਕਰੇਗਾ। ਕੁਦਰਤ ਦੀ ਐਸੀ ਖੇਡ ਵਾਪਰੀ। ਸੁਲਭੀ ਖਾਂ ਜਦੋਂ ਬਿਆਸਾ ਕਿਨਾਰੇ ਪਹੁੰਚਿਆ, ਜਲੰਧਰ ਦਾ ਇੱਕ ਸੈਯਦ ਹੈ ਹਸਨ ਅਲੀ ਖਾਂ, ਉਹਦੀ ਤਨਖਾਹ, ਉਹਦੇ ਸੈਨਿਕਾਂ ਦੀ ਤਨਖਾਹ ਦੋ ਸਾਲ ਦੀ ਬਾਕੀ ਸੀ ਇਹਦੇ ਵਾਲੇ ਪਾਸੇ ਨੂੰ। ਹੁਣ ਸੈਯਦ ਹਸਨ ਅਲੀ ਖਾਂ ਸੁਲਭੀ ਖਾਂ ਦੇ ਕੋਲ ਆਇਆ, ਕਹਿੰਦਾ ਭਰਾਵਾ ਬੜਾ ਲੰਬਾ ਸਮੇਰਾ ਹੋ ਗਿਆ ਹੈ, ਮੇਰਾ ਜਲੰਧਰ ਕੋਲ ਹੀ ਹੈ, ਇੱਕ ਤਾਂ ਅਸੀਂ ਜਲੰਧਰ ਜਾਵਾਂਗੇ, ਦੂਜਾ ਘਰਾਂ 'ਚ ਕੁਝ ਪੈਸਾ ਫੜਾਵਾਂਗੇ, ਤੂੰ ਸਾਡੀ ਤਨਖਾਹ ਦੋ ਸਾਲ ਦੀ ਜਿਹੜੀ ਬਣਦੀ ਹੈ ਸਾਨੂੰ ਦੇ ਦੇ। ਸੁਲਭੀ ਖਾਂ ਅੱਕਿਆ ਹੋਇਆ ਸੀ, ਦਰਿਆ ਅੱਗੇ ਠਾਠਾ ਮਾਰਿਆ ਸੀਗਾ। ਗੁੱਸੇ ਦੇ ਵਿੱਚ ਸੁਲਭੀ ਖਾਂ ਨੇ ਸੈਯਦ ਹਸਨ ਅਲੀ ਖਾਂ ਨੂੰ ਗਾਲ ਕੱਢ ਦਿੱਤੀ।
ਗਾਲ ਕੱਢਣ ਦੇ ਦੇਰ ਸੀ, ਸੈਯਦ ਹਸਨ ਖਾਂ ਅਲੀ ਖਾਂ ਗਾਲ ਸੁਣਦਿਆਂ ਸਾਰ ਆਪਣੀ ਤਲਵਾਰ ਮਿਆਨ ਤੋਂ ਕੱਢਦਾ ਹੈ ਤੇ ਸੁਲਭੀ ਖਾਂ ਦਾ ਸਿਰ ਧੜ ਤੋਂ ਜੁਦਾ ਕਰ ਦਿੰਦਾ ਹੈ। ਝੱਟ ਸਿਰ ਧੜ ਤੋਂ ਹੇਠਾਂ ਡਿੱਗ ਗਿਆ। ਸਾਰੀ ਸੈਨਾ ਦੇ ਥੱਲੋਂ ਮਚ ਗਈ। ਡਰ ਗਏ ਨੇ ਸਾਰੇ ਸੈਨਿਕ। ਸਰਦਾਰ ਤੋਂ ਬਿਨਾਂ ਫੌਜ ਕਿਸੇ ਵੀ ਕੰਮ ਦੀ ਨਾ ਰਹੀ। ਕਹਿੰਦੇ ਕੁਝ ਦਿਨ ਫੌਜ ਇੱਥੇ ਆਪਣੇ ਸਰਦਾਰ ਦੇ ਸੋਗ ਵਿੱਚ ਬੈਠੀ ਰਹੀ ਤੇ ਬਾਅਦ ਵਿੱਚ ਵਾਪਸ ਦਿੱਲੀ ਨੂੰ ਪਰਤ ਗਈ ਹੈ। ਗੁਰੂ ਅਰਜਨ ਦੇਵ ਮਹਾਰਾਜ ਦੇ ਗੁਰੂ ਘਰ ਦੇ ਕਿਸੇ ਵੀ ਜਾਨੀ ਮਾਲੀ ਨੁਕਸਾਨ ਤੋਂ ਬਗੈਰ ਇਹ ਜਿਹੜਾ ਜਿਹੜਾ ਮਸਲਾ ਹੈ, ਇਹ ਹੱਲ ਹੋ ਗਿਆ ਹੈ। ਸੁਲਭੀ ਖਾਂ ਮਾਰਿਆ ਗਿਆ ਹੈ। ਪ੍ਰਿਥੀ ਚੰਦ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ, ਲੱਡੂ ਵੰਡਾਉਣ ਵਾਲੇ ਹੱਥ ਅੱਜ ਸੋਗ ਵਿੱਚ ਜੁੜੇ ਹੋਏ ਨੇ, ਅੱਖਾਂ ਵਿੱਚੋਂ ਹੰਝੂ ਨੇ, ਫੁੱਟ ਫੁੱਟ ਕੇ ਕਰਮੋ ਰੋਂਦੀ ਆ ਉਸ ਦਿਨ ਨੂੰ ਕਿ ਮੈਂ ਤਾਂ ਭਾਰੀ ਗਿਣਤੀ 'ਚ ਲੱਡੂ ਵੰਡਦੀ ਰਹੀ ਹਾਂ ਪਿੰਡਾਂ ਪਿੰਡ ਕਿ ਸਾਡੇ ਘਰ ਗੁਰਿਆਈ ਆਏਗੀ, ਅੱਧਾ ਹਿੱਸਾ ਸਾਡਾ ਗੁਰਤਾ ਗੱਦੀ ਤੇ ਹੋਏਗਾ, ਪਰ ਇਹ ਕੀ ਹੋ ਗਿਆ, ਹੁਣ ਤਾਂ ਸਾਰਾ ਕੁਝ ਹੀ ਉਜੜ ਗਿਆ। ਪ੍ਰਿਥੀ ਚੰਦ ਤੁਰੰਤ ਦਿੱਲੀ ਵੱਲ ਨੂੰ ਕੂਚ ਕਰਦਾ ਹੈ। ਦਿੱਲੀ ਜਾ ਕਰਕੇ ਉਹ ਸੁਲਹੀ ਖਾਨ ਨੂੰ ਮਿਲਦਾ ਹੈ, ਉਹਦਾ ਭਤੀਜਾ ਮਾਰਿਆ ਗਿਆ ਹੈ ਨਾ। ਸੁਲਹੀ ਖਾਨ ਜਾ ਕੇ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਪਤਾ ਲੱਗਾ ਸੁਲਹੀ ਖਾਨ ਲਾਹੌਰ 'ਚ ਹੈ। ਪ੍ਰਿਥੀ ਚੰਦ ਦਿੱਲੀਓਂ ਲਾਹੌਰ ਪਹੁੰਚਿਆ, ਸੁਲਹੀ ਖਾਨ ਨੂੰ ਮਿਲਿਆ। ਪੂਰੇ ਤਰੀਕੇ ਨਾਲ ਇਹਨਾਂ ਦੋਨਾਂ ਦੀ ਲਾਹੌਰ ਵਿੱਚ ਮੁਲਾਕਾਤ ਹੋਈ ਹੈ। ਬੜਾ ਉਸਨੇ ਅਫਸੋਸ ਜ਼ਾਹਰ ਕੀਤਾ ਕਿ ਤੇਰਾ ਭਤੀਜਾ ਮਾਰਿਆ ਗਿਆ, ਸੁਲਹੀ ਖਾਂ, ਸੁਲਭੀ ਖਾਂ ਦੇ ਮਾਰੇ ਜਾਣ ਦਾ ਮੈਨੂੰ ਘਣਾ ਦੁੱਖ ਹੈ, ਪਰ ਮੈਂ ਤੈਨੂੰ ਸੱਚੀ ਦੱਸਾਂ, ਸੈਯਦ ਹਸਨ ਅਲੀ ਖਾਂ ਦੇ ਉੱਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਟੂਣਾ ਤਵੀਤ ਕੀਤਾ ਸੀ, ਟੂਣਾ ਧਾਗਾ ਕੀਤਾ ਸੀਗਾ, ਉਹਦੀ ਮੱਤ ਮਾਰੀ ਗਈ ਸੀ ਗੁਰੂ ਅਰਜਨ ਦੇਵ ਮਹਾਰਾਜ ਦੇ ਟੂਣੇ ਕਰਕੇ। ਇਹੀ ਕਾਰਨ ਹੈ ਉਸ ਨੇ ਤੇਰੇ ਭਤੀਜੇ ਦਾ ਸਿਰ ਧੜ ਤੋਂ ਜੁਦਾ ਕਰ ਦਿੱਤਾ ਹੈ। ਸਤਿਗੁਰ ਦੇ ਕੋਲ ਧਾੜਵੀ ਚੋਰ ਡਾਕੂ ਹਨ, ਜਿਨ੍ਹਾਂ ਨੇ ਸੁਲਭੀ ਖਾਂ ਦੀ ਸੈਨਾ ਦਾ ਵਿੱਚ ਜੋ ਸੈਯਦ ਹਸਨ ਅਲੀ ਖਾਂ ਹੈ ਉਹਦੀ ਸੈਨਾ ਵਿੱਚ ਰਲ ਕਰਕੇ ਸੁਲਭੀ ਖਾਂ ਦੇ ਬਰਖਲਾਫ ਇਹ ਸਾਜ਼ਿਸ਼ ਘਾੜੀ ਹੈ। ਮੈਂ ਸਾਰੀ ਗੱਲ ਦਾ ਨਤੀਜਾ ਕੱਢਿਆ ਹੈ। ਉਹ ਜਿਹੜੇ ਸੈਨਿਕ ਸਨ ਉਹ ਗੁਰੂ ਅਰਜਨ ਦੇਵ ਮਹਾਰਾਜ ਦੇ ਚੋਰ ਡਾਕੂ ਧਾੜਵੀ ਸਨ, ਜੋ ਵਿੱਚ ਵੜ ਕੇ ਸੁਲਭੀ ਖਾਂ ਦੀ ਸੈਨਾ ਦੇ ਵਿੱਚ ਜਲੰਧਰ ਦੇ ਸੈਯਦ ਹਸਨ ਅਲੀ ਖਾਂ ਦੇ ਸੈਨਿਕ ਬਣ ਕੇ ਵੜੇ ਹੋਏ ਸਨ, ਜਿਨ੍ਹਾਂ ਨੇ ਸੈਯਦ ਹਸਨ ਅਲੀ ਖਾਂ ਨੂੰ ਭੜਕਾਇਆ ਹੈ। ਇਹ ਸੁਣ ਕੇ ਸੁਲਹੀ ਖਾਂ ਕੋਲੋਂ ਰਿਹਾ ਨਾ ਗਿਆ, ਬੜਾ ਕ੍ਰੋਧਿਤ ਹੋਇਆ। ਉਸ ਨੇ ਤੁਰੰਤ ਆਪਣੀ ਸੈਨਾ ਨੂੰ ਇਕੱਠਾ ਕੀਤਾ ਅਤੇ ਆਦੇਸ਼ ਦਿੱਤਾ ਕਿ ਜੇ ਭਤੀਜਾ ਮਾਰਿਆ ਗਿਆ ਹੈ ਤੇ ਉਹਦਾ ਬਦਲਾ ਚਾਚਾ ਜ਼ਰੂਰ ਲਏਗਾ। ਵੱਡੀ ਸੈਨਾ ਲੈ ਕਰਕੇ ਕ੍ਰੋਧ ਵਸ ਅੰਮ੍ਰਿਤਸਰ ਵੱਲ ਨੂੰ ਚਾਲੇ ਪਾ ਦਿੱਤੇ ਨੇ।
ਇੱਕ ਦਿਨ ਪਹਿਲਾਂ ਇਹ ਸੈਨਾ ਫੇਰ ਪਿੰਡ ਪ੍ਰਿਥੀ ਚੰਦ ਦੇ ਘਰ ਤੇ ਜਾ ਕੇ ਉਤਰੀ ਹੈ। ਪ੍ਰਿਥੀ ਚੰਦ ਨੇ ਬੜਾ ਚਾਅ ਦੇ ਨਾਲ ਰਾਤ ਪੂਰੀ ਸੈਨਿਕਾਂ ਦਾ ਪ੍ਰਬੰਧ ਠੀਕ ਤਰੀਕੇ ਨਾਲ ਕਰਨ ਲਈ ਬੜਾ ਧਨ ਖਰਚਿਆ ਹੈ। ਸੁੰਦਰ ਬਿਸਤਰੇ ਵਿਛਾਏ ਗਏ ਨੇ, ਬੜੀ ਵੱਡੀ ਗਿਣਤੀ 'ਚ ਪ੍ਰਸ਼ਾਦੇ ਬਾਣੀ ਦਾ ਪ੍ਰਬੰਧ ਕੀਤਾ ਹੈ। ਬੜਾ ਖੁਸ਼ ਹੈ ਸੁਲਹੀ ਖਾਂ, ਆਇਆ ਹੈ ਅੱਜ ਮੇਰੇ ਘਰ ਦੇ ਵਿੱਚ ਵੱਡਾ ਜਰਨੈਲ ਆਇਆ ਹੈ। ਕਹਿੰਦੇ ਜੀ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ ਗੱਲ ਪਹੁੰਚੀ ਹੈ ਕਿ ਸੁਲਹੀ ਖਾਂ ਤਾਂ ਮਾਰਿਆ ਗਿਆ ਸੀਗਾ, ਹੁਣ ਉਹਦਾ ਚਾਚਾ ਸੁਲਹੀ ਖਾਂ ਚੜ੍ਹ ਕੇ ਆਇਆ ਹੈ। ਮਹਾਰਾਜ ਆਪ ਕੁਝ ਕਰੋ, ਇਹ ਬੜਾ ਜ਼ਿਆਦਾ ਕੱਟੜ ਮੁਸਲਮਾਨ ਹੈ, ਬੜਾ ਨਿਦਰਈ ਹੈ, ਬੜਾ ਜ਼ਾਲਮ ਹੈ, ਇਹ ਇਹ ਕਿਹਨੂੰ ਨਹੀਂ ਬਖਸ਼ਦਾ ਜੀ। ਸਤਿਗੁਰੂ ਸਾਹਿਬ ਮਹਾਰਾਜ ਕਹਿਣ ਲੱਗੇ ਸਾਨੂੰ ਕੁਛ ਕਰਨ ਦੀ ਲੋੜ ਨਹੀਂ। ਬਾਣੀ ਵਿੱਚ ਬਚਨ ਨੇ। ਸਿੱਖ ਸਤਿਗੁਰ ਦੇ ਕੋਲ ਆਏ, ਕਹਿਣ ਲੱਗੇ ਮਹਾਰਾਜ ਕੋਈ ਚਿੱਠੀ ਚੁੱਠੀ ਲਿਖ ਕੇ ਭੇਜ ਦਿਓ, ਕੋਈ ਦੋ ਤਿੰਨ ਬੰਦੇ ਭੇਜ ਦਿਓ ਜੋ ਇਹਨਾਂ ਨੂੰ ਸਮਝਾ ਦੇਣ, ਇਹ ਇੱਧਰ ਨਾ ਆਉਣ, ਜੇ ਇੱਧਰ ਆਏ ਇਲਾਕੇ ਦਾ ਕਾਫੀ ਘਣਾ ਨੁਕਸਾਨ ਕਰ ਦੇਣਗੇ। ਸਤਿਗੁਰ ਸਾਹਿਬ ਮਹਾਰਾਜ ਆਖਣ ਲੱਗੇ ਕੁਛ ਕਰਨ ਦੀ ਲੋੜ ਨਹੀਂ, ਪਰਮਾਤਮਾ ਦਾ ਨਾਮ ਲਓ। ਪ੍ਰਿਥੀ ਚੰਦ ਸੁਲਹੀ ਖਾਨ ਨੂੰ ਸਵੇਰ ਹੁੰਦਿਆਂ ਸ਼ਿਕਾਰ ਖਿਡਾਉਣ ਲੈ ਗਿਆ। ਸ਼ਿਕਾਰ ਖੇਡਦੇ ਨੇ ਦੋਨੋਂ ਜਾਣੇ, ਘਣਾ ਜੰਗਲ ਹੈ। ਸ਼ਿਕਾਰ ਖੇਡਣ ਤੋਂ ਆਉਣ ਲੱਗਿਆ ਸੁਲਹੀ ਖਾਨ ਨੂੰ ਕਹਿੰਦਾ ਪ੍ਰਿਥੀ ਚੰਦ, ਭਲਿਆ ਪੁਰਸ਼ਾ, ਮੈਂ ਇਹ ਵੱਡੇ ਵੱਡੇ ਭੱਠੇ ਨੇ, ਮੈਂ ਆਵੇ ਪਕਾਏ ਨੇ, ਆ ਤੈਨੂੰ ਮੈਂ ਆਵੇ ਦਿਖਾਵਾਂ ਕਿੰਨੀਆਂ ਵਧੀਆ ਇੱਟਾਂ ਉਹਨਾਂ ਚੋਂ ਨਿਕਲਦੀਆਂ ਨੇ। ਸੁਲਹੀ ਖਾਂ ਆਵੇ ਵੇਖਣ ਦੇ ਲਈ ਪ੍ਰਿਥੀ ਚੰਦ ਦੇ ਨਾਲ ਚਲਾ ਗਿਆ। ਪ੍ਰਿਥੀ ਚੰਦ ਆਪ ਘੋੜੇ ਤੋਂ ਹੇਠਾਂ ਉਤਰ ਗਿਆ, ਪਰ ਸੁਲਹੀ ਖਾਂ ਘੋੜੇ ਤੇ ਬੈਠਾ ਰਿਹਾ। ਆਵੇ ਦੇ ਕੋਲ ਪਹੁੰਚਿਆ ਇਹ ਘੋੜਾ, ਘੋੜਾ ਡਰ ਗਿਆ ਹੈ। ਪੈਰ ਪਿਛਾਂਹ ਕਰਨ ਦੀ ਬਜਾਏ ਘੋੜੇ ਨੇ ਪੈਰ ਅਗਾਂਹ ਪਾ ਦਿੱਤੇ ਨੇ। ਸਣੇ ਸੁਲਹੀ ਖਾਂ ਘੋੜੇ ਸਮੇਤ ਭੱਠੇ ਵਿੱਚ ਪੈ ਗਿਆ। ਆਵੇ ਵਿੱਚ ਪੈ ਕੇ ਦੋਨਾਂ ਦੇ ਸੜ ਕੇ ਮੌਤ ਹੋ ਗਈ ਹੈ। ਸਤਿਗੁਰੂ ਸਾਹਿਬ ਮਹਾਰਾਜ ਨੂੰ ਇਸ ਗੱਲ ਦਾ ਪਤਾ ਲੱਗਾ ਤੇ ਮਹਾਰਾਜ ਨੇ ਬਚਨ ਕੀਤੇ, ਬਿਲਾਵਲ ਮਹੱਲਾ ਪੰਜਵਾਂ, ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀ ਨਾ ਪਹੁੰਚੈ, ਸੁਲਹੀ ਹੋਏ ਮੁਆ ਨਾ ਪਾਕ। ਇਧਰ ਸੁਲਹੀ ਖਾਂ ਦੇ ਮਾਰੇ ਜਾਣ ਬਾਅਦ ਪ੍ਰਿਥੀ ਚੰਦ ਬੜਾ ਜ਼ਿਆਦਾ ਗਮ ਗੌਰ ਦੇ ਵਿੱਚ ਵਸ ਗਿਆ ਹੈ। ਸੁਲਹੀ ਖਾਂ ਵੀ ਮਾਰਿਆ ਗਿਆ, ਸੁਲਹੀ ਖਾਂ ਵੀ ਮਾਰਿਆ ਗਿਆ, ਦੋਨੋਂ ਜਰਨੈਲ ਮਾਰੇ ਗਏ ਹਨ। ਪ੍ਰਿਥੀ ਚੰਦ ਹੁਣ ਹੱਕਾ ਬੱਕਾ ਹੋ ਗਿਆ ਏ ਕਿ ਮੇਰੀ ਸਾਜ਼ਿਸ਼ ਪੂਰੀ ਨਹੀਂ ਹੋਈ, ਬੇਸਿੱਟਾ ਰਹੀ ਹੈ ਗੱਲ, ਤੇ ਮੈਂ ਹੁਣ ਕਰਾਂ ਤੇ ਕਰਾਂ ਕੀ। ਹੁਣ ਵਿਚਾਰਦਾ ਵਿਚਾਰਦਾ ਇਹ ਤੇਹਰ ਬੇਗ ਖਾਂ ਜੋ ਬੜਾ ਵੱਡਾ ਜਰਨੈਲ ਸੀਗਾ, ਉਹਦੇ ਕੋਲ ਪਹੁੰਚਿਆ। ਕਹਿਣ ਲੱਗਾ, ਗੁਰੂ ਅਰਜਨ ਦੇਵ ਮਹਾਰਾਜ ਨੂੰ ਮਾਰਨ ਦੇ ਲਈ ਸੁਲਭੀ ਖਾਂ ਆਇਆ ਸੀ, ਉਸ ਨੂੰ ਸੈਯਦ ਹਸਨ ਅਲੀ ਖਾਂ ਨੇ ਮਾਰ ਦਿੱਤਾ। ਫਿਰ ਸੁਲਹੀ ਖਾਂ ਆਇਆ, ਉਸ ਨੂੰ ਜਾਦੂ ਕਰਵਾ ਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਭੱਠੇ ਤੇ ਸਟਾ ਦਿੱਤਾ। ਹੁਣ ਸੂਬੇਦਾਰ ਤਾਹਰ ਬੇਗ ਅਲੀ ਖਾਂ ਜੀ, ਮੈਂ ਤੁਹਾਡੇ ਪਾਸ ਸ਼ਿਕਾਇਤ ਕੀਤੀ ਹੈ, ਸਾਡੀ ਸਿੱਖੀ ਸੇਵਕੀ ਵੰਡਾ ਦਿਓ, ਕਿਸੇ ਤਰੀਕੇ ਦੇ ਨਾਲ ਸਾਡਾ ਇਹ ਜੋ ਮਨ ਮੁਟਾਵ ਹੈ ਇਸ ਨੂੰ ਦੂਰ ਕਰੋ, ਇਸ ਦਾ ਹੱਲ ਕਰੋ। ਸੈਯਦ ਹਸਨ ਅਲੀ ਖਾਂ, ਜਿਸ ਨੇ ਸੁਲਭੀ ਖਾਂ ਨੂੰ ਮਾਰਿਆ ਸੀਗਾ, ਜਲੰਧਰ ਦਾ ਵੱਡਾ ਸੂਬੇਦਾਰ ਸੀਗਾ। ਸੁਲਹੀ ਖਾਂ ਜੋ ਘੋੜੇ ਸਮੇਤ ਭੱਠੇ ਵਿੱਚ ਸੜ ਕੇ ਮਰ ਗਿਆ ਸੀਗਾ, ਇਹ ਵੀ ਪੰਜ ਹਜ਼ਾਰ ਹੀ ਖਿਤਾਬ ਵਾਲਾ ਵੱਡਾ ਜਰਨੈਲ ਸੀਗਾ। ਹੁਣ ਤਾਹਿਰ ਬੇਗ ਖਾਂ ਸਮਝਦਾ ਸੀਗਾ ਕਿ ਜੇਕਰ ਮੈਂ ਅੱਗੇ ਵਧਿਆ ਤੇ ਮੇਰਾ ਵੀ ਕੁਝ ਇਹ ਹਾਲ ਨਾ ਹੋਵੇ। ਇਹ ਸੁਣ ਕੇ ਸੈਯਦ ਤਾਹਰ ਬੇਗ ਖਾਨ ਨੇ ਚਿੱਠੀ ਬਾਦਸ਼ਾਹ ਨੂੰ ਲਿਖੀ ਹੈ। ਦੱਖਣ ਵਿੱਚ ਬਾਦਸ਼ਾਹ ਦੇ ਨਾਲ ਬਹੁਤ ਵੱਡੀ ਸੈਨਾ ਸੀ ਜੋ ਪੰਜਾਬ ਵੱਲ ਮੁੜ ਆਈ ਸੀ। ਬਾਦਸ਼ਾਹ ਪੰਜਾਬ ਆਇਆ ਹੈ, ਲਿਖਤ ਕਰਵਾ ਕੇ ਜਿਹੜਾ ਫੈਸਲਾ ਹੈ ਬਾਦਸ਼ਾਹ ਦੇ ਉੱਤੇ ਰੱਖ ਦਿੱਤਾ ਗਿਆ ਹੈ। ਬਾਦਸ਼ਾਹ ਨੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਦੇ ਘਰ ਵਿੱਚ ਚਿੱਠੀ ਲਿਖੀ ਹੈ, ਕੋਈ ਆਵੇ ਸਾਡੇ ਨਾਲ ਮੁਲਾਕਾਤ ਕਰੇ, ਤੁਹਾਡੇ ਵੱਲੋਂ ਵੀ ਜੋ ਅਰਜ਼ੀ ਹੈ ਉਹ ਸੁਣੀ ਜਾਏਗੀ, ਫੈਸਲਾ ਤੁਹਾਡਾ ਵੀ ਮੰਨਿਆ ਜਾਏਗਾ, ਤੁਹਾਡੀ ਵੀ ਸੁਣਵਾਈ ਹੋਏਗੀ ਇੱਥੇ। ਹੁਣ ਸਤਿਗੁਰ ਸਾਹਿਬ ਮਹਾਰਾਜ ਨੇ ਵੀ ਯੋਗ ਸਿੱਖ ਭੇਜੇ ਹਨ, ਦੋਨੋਂ ਹੀ ਤਰਫਾਂ ਤੋਂ ਵਿੱਚੋਂ ਸੁਣਵਾਈ ਹੋਣੀ ਸ਼ੁਰੂ ਹੋ ਗਈ ਹੈ। ਤੇ ਆਖਰਕਾਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਨੇ ਸਿੱਖਾਂ ਨੂੰ ਕਹਿ ਭੇਜਿਆ ਸੀਗਾ, ਜੇ ਸਿੱਖੀ ਸੇਵਕੀ ਦੀ ਗੱਲ ਹੈ, ਜਿਹੜੀ ਚਾਹੁੰਦੇ ਨੇ ਚੀਜ਼ ਲੈ ਲੈਣ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ, ਨਾਨਕ ਦੇ ਘਰ ਬਹੁਤ ਹੈ, ਫਿਰ ਆ ਜਾਏਗਾ। ਸਿੱਖਾਂ ਨੇ ਅਜਿਹਾ ਹੀ ਕੀਤਾ, ਕਹਿੰਦੇ ਜੇ ਵੰਡਣਾ ਹੈ ਤੇ ਵੰਡ ਲੈਣ। ਅਰਥਾਤ ਅਕਬਰ ਨੇ ਫੈਸਲਾ ਕੀਤਾ ਹੈ ਕਿ ਭਾਈ ਮਸੰਦਾਂ ਵਿੱਚੋਂ ਤਿੰਨ ਮਸੰਦ ਮਿਹਰਬਾਨ ਨੂੰ ਦਿੱਤੇ ਜਾਣ। ਇੱਕ ਮਸੰਦ ਦਾ ਨਾਂ ਹੈ ਸੁੱਚਾ ਨਾਮ ਬੰਨੂ ਢਾਕ ਵਾਲਾ, ਪਰਗਣਿਆ ਬਹੁਤ ਤਗੜਾ ਸੀਗਾ। ਦੂਜਾ ਧਨੀ ਬੇਗ ਡੋਗਰੇ ਡੋਹਰੇ ਗਾਜੀ ਖਾਂ ਵਾਲਾ, ਇਹਦਾ ਵੀ ਬਹੁਤ ਵੱਡਾ ਪਰਗਣਾ ਹੈ। ਤੀਜਾ ਝੰਗ ਚਣਿਓਟ ਦੇ ਪਰਗਣੇ ਵਾਲਾ। ਤਿੰਨ ਜਿਹੜੇ ਮਸੰਦ ਨੇ ਉਹ ਮਿਹਰਬਾਨ ਦੇ ਹਵਾਲੇ ਕਰ ਦਿੱਤੇ ਗਏ ਨੇ।
ਇਸ ਤਰੀਕੇ ਨਾਲ ਮਿਹਰਬਾਨ ਨੂੰ ਤਿੰਨ ਮਸੰਦ ਮਿਲ ਗਏ। ਮਿਹਰਬਾਨ ਦੇ ਘਰ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਕਰਮੋਂ ਨੱਚਦੀ ਟੱਪਦੀ ਪਈ ਹੈ ਕਿ ਮੇਰਾ ਪੁੱਤਰ ਗੁਰੂ ਬਣ ਜਾਏਗਾ। ਕੁਝ ਸਮੇਂ ਬਾਅਦ ਜਿਹੜੇ ਬਾਕੀ ਦੇ ਸਤਾਰਾਂ ਮਸੰਦ ਬਚੇ ਨੇ, ਉਹ ਵੀ ਸਾਡੇ ਵੱਲ ਹੋ ਜਾਣਗੇ। ਵੀਹ ਮਸੰਦਾਂ ਦੀ ਗਿਣਤੀ ਲਿਖੀ ਜਾਂਦੀ ਸੀ ਉਸ ਜ਼ਮਾਨੇ ਦੇ ਵਿੱਚ। ਵੀਹਾਂ ਵਿੱਚੋਂ ਤਿੰਨ ਮਿਲ ਗਏ ਨੇ, ਸਤਾਰਾਂ ਹੋਰ ਆਪਾਂ ਕਰ ਲਾਂਗੇ ਆਪਣੇ ਕੋਲ ਤੇ ਆਪਣੀ ਸਿੱਖੀ ਸੇਵਕੀ ਕਾਇਮ ਹੋ ਜਾਏਗੀ, ਮੇਰਾ ਪੁੱਤ ਗੁਰੂ ਬਣ ਜਾਏਗਾ। ਪਰ ਇਹਦੇ ਉਲਟ ਹੋਇਆ ਜੇ ਕੰਮ। ਕੰਮ ਇਹ ਹੋਇਆ ਕਿ ਹੁਣ ਜਦੋਂ ਇਹ ਤਿੰਨੇ ਮਸੰਦ ਆਪਣੇ ਆਪਣੇ ਪਰਗਣਿਆਂ ਦੇ ਵਿੱਚ ਦਸਵੰਧ ਇਕੱਠਾ ਕਰਨ ਗਏ, ਸਿੱਖ ਸ਼ਰਧਾਲੂਆਂ ਨੇ ਦਸਵੰਧ ਨਹੀਂ ਦਿੱਤਾ। ਆਖਿਆ, ਅਸੀਂ ਤਾਂ ਦਸਵੰਧ ਗੁਰੂ ਅਰਜਨ ਦੇਵ ਮਹਾਰਾਜ ਦੇ ਘਰ ਪਹੁੰਚਾਵਾਂਗੇ, ਚਾਹੇ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਅਸੀਂ ਤੁਹਾਨੂੰ ਰੁਪਈਆ ਨਹੀਂ ਦੇਣਾ। ਇਹ ਗੱਲ ਸਤਿਗੁਰੂ ਸਾਹਿਬ ਮਹਾਰਾਜ ਤੱਕ ਵੀ ਪਹੁੰਚੀ ਕਿ ਸਿੱਖਾਂ ਨੇ ਮਿਹਰਬਾਨ ਦੇ ਇਹਨਾਂ ਤਿੰਨਾਂ ਮਸੰਦਾਂ ਨੂੰ ਇਹਨਾਂ ਪਰਗਣਿਆਂ ਦੇ ਵਿੱਚੋਂ ਇੱਕ ਰੁਪਈਆ ਵੀ ਨਹੀਂ ਦਿੱਤਾ। ਮਹਾਰਾਜ ਬੜੇ ਦਿਆਲੂ ਸੀ, ਬੜੇ ਕਿਰਪਾਲੂ ਸੀ ਮਹਾਰਾਜ। ਮਹਾਰਾਜ ਨੇ ਤੁਰੰਤ ਸਿੱਖਾਂ ਨੂੰ ਹੁਕਮਨਾਮੇ ਜਾਰੀ ਕਰ ਦਿੱਤੇ ਕਿ ਭਾਈ ਇਹ ਜਿਹੜੇ ਤਿੰਨ ਮਸੰਦ ਨੇ, ਭਾਵੇਂ ਅਸੀਂ ਮਿਹਰਬਾਨ ਨੂੰ ਦਿੱਤੇ ਹਨ, ਪਰ ਥਾਪੇ ਸਾਡੇ ਵੱਲੋਂ ਹਨ। ਇਹਨਾਂ ਨੂੰ ਬਾਇਜਾਤ ਉਹੀ ਸਤਿਕਾਰ, ਉਹੀ ਪਿਆਰ ਦਿੱਤਾ ਜਾਏ ਜਿਹੜਾ ਪਹਿਲਾਂ ਮਿਲਦਾ ਸੀ। ਉਸੇ ਤਰੀਕੇ ਦੇ ਨਾਲ ਦਸਵੰਧ ਦੀ ਮਾਇਆ ਦਿੱਤੀ ਜਾਵੇ ਜਿਵੇਂ ਪਹਿਲਾਂ ਮਿਲਿਆ ਕਰਦੀ ਸੀ। ਸੋ ਇਸ ਤਰੀਕੇ ਦੇ ਨਾਲ ਸਤਿਗੁਰੂ ਸਾਹਿਬ ਮਹਾਰਾਜ ਦੀ ਦਰਿਆ ਦਿਲੀ ਦੇਖੋ, ਜਿਹੜਾ ਲਗਾਤਾਰ ਗੁਰੂ ਘਰ ਨੂੰ ਘਾਤ ਲਾ ਰਿਹਾ ਹੈ, ਉਸ ਦੇ ਘਰ ਦੇ ਵਿੱਚ ਮਾਇਆ ਦਾ ਘੋਟਾ ਨਾ ਆਏ। ਇਸ ਕਰਕੇ ਮਹਾਰਾਜ ਨੇ ਹੁਕਮਨਾਮੇ ਜਾਰੀ ਕਰਕੇ ਉਹਨਾਂ ਮਸੰਦਾਂ ਨੂੰ ਦੁਬਾਰਾ ਜੋ ਦਸਵੰਧ ਦੀ ਮਾਇਆ ਹੈ ਇਕੱਠੀ ਕਰਨ ਦੇ ਲਈ ਸਿੱਖਾਂ ਨੂੰ ਜੋ ਬਚਨ ਕੀਤੇ ਹਨ। ਰਹਿੰਦੀਆਂ ਵਿਚਾਰਾਂ ਕੱਲ੍ਹ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।